Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਮੈਂ ਹਾਂ ਵਰੁਣ ਭੱਟ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਣਾ ਵੱਲੋਂ ਤੇਰਾਂ ਲੋਕ ਸਭਾ ਸੀਟਾਂ ਤੇ ਜੋ ਉਮੀਦਵਾਰ ਉਤਾਰੇ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੇਰਾਂ ਜ਼ੀਰੋ ਪੰਜਾਬ ਦੇ ਵਿੱਚ ਹੋਵੇਗਾ। ਫਿਲਹਾਲ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਮੌਜੂਦ ਹਨ। ਡਾਕਟਰ ਸਾਹਿਬ, ਕਿਹੜੇ ਮੁੱਖ ਮੁੱਦੇ ਹੋਣਗੇ ਜਿਹੜੇ ਤੁਸੀਂ ਆਪਣੇ ਹਲਕੇ ਦੇ ਵਿੱਚ ਲੈ ਕੇ ਜਾ ਰਹੇ ਹੋ ਪਹਿਲ ਦੇ ਆਧਾਰ ਤੇ?
ਅ, ਸਭ ਤੋਂ ਪਹਿਲਾਂ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਜੋ ਮਿਸ਼ਨ ਆਪ ਤੇਰਾਂ ਜ਼ੀਰੋ ਜੋ ਸ਼ੁਰੂ ਕੀਤਾ ਗਿਆ, ਉਸ ਦੇ ਲਈ ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਉਹਨਾਂ ਦੇ ਕੰਮਾਂ ਦੇ ਲਈ ਉਹਨਾਂ ਨੂੰ ਵਧਾਈ, ਜਿਨ੍ਹਾਂ ਕੰਮਾਂ ਦੇ ਬਦੌਲਤ ਦੋ ਸਾਲ ਦੀ ਸਰਕਾਰ ਦੇ ਜੋ ਕੰਮ ਨੇ, ਉਹਨਾਂ ਦੀ ਬਦੌਲਤ ਜਿਹੜਾ ਸਾਡਾ ਅੱਜ ਮਿਸ਼ਨ ਹੈ ਉਹ ਪੂਰਾ ਹੋਣ ਜਾ ਰਿਹਾ। ਔਰ ਜੇਕਰ ਦੇਖਣਾ ਹੋਵੇ ਤਾਂ ਕਰੀਬ ਅ, ਜੋ ਮਹਿੰਗਾਈ ਤੋਂ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਲੋਕਾਂ ਨੂੰ ਮਿਲੀ ਹੈ। ਬਿਜਲੀ ਦੇ ਬਿੱਲ ਜ਼ੀਰੋ ਹੋਣ ਕਰਕੇ ਚਾਰ ਤੋਂ ਪੰਜ ਹਜ਼ਾਰ ਦਾ ਫਾਇਦਾ ਹਰ ਇੱਕ ਨੂੰ ਮਿਲਿਆ। ਬਾਕੀ ਇਸ ਤੋਂ ਇਲਾਵਾ ਅ, ਜੇ ਅ, ਨੌਕਰੀਆਂ ਦੀ ਗੱਲ ਕਰੀਏ, ਜੋ ਕਿ ਅੱਜ ਪੂਰੇ ਦੇਸ਼ ਦੇ ਵਿੱਚ ਬੇਰੋਜ਼ਗਾਰੀ ਚਰਮ ਸੀਮਾ ਤੇ ਹੈ, ਬਤਾਲੀ ਪਰਸੈਂਟ ਅਨਐਮਪਲੋਇਮੈਂਟ ਰੇਟ ਹੈ, ਉਹਦੇ ਬਾਵਜੂਦ ਵੀ ਤਰਤਾਲੀ ਹਜ਼ਾਰ ਨੌਕਰੀਆਂ, ਉਹ ਵੀ ਬਿਨਾਂ ਕਿਸੇ ਭ੍ਰਿਸ਼ਟਾਚਾਰ ਤੋਂ, ਬਿਨਾਂ ਕਿਸੇ ਲੈਣ ਦੇਣ ਤੋਂ ਅ, ਦੇਣਾ, ਉਹ ਗਰੀਬਾਂ ਦੇ ਲਈ ਇੱਕ ਬਹੁਤ ਵੱਡੀ ਰਾਹਤ ਹੈ, ਗਰੀਬਾਂ ਦੇ ਲਈ ਇੱਕ ਆਸ ਦੀ ਕਿਰਨ ਹੈ। ਔਰ ਤੀਸਰਾ ਤੇ ਚੌਥਾ, ਜੋ ਸਿਹਤ ਸੇਵਾਵਾਂ ਤੇ ਅ, ਜੋ ਪੜ੍ਹਾਈ ਦੇ ਖੇਤਰ ਦੇ ਵਿੱਚ ਜੋ ਕ੍ਰਾਂਤੀ ਆਈ ਹੈ, ਉਹ ਵੀ ਬੜੀ ਬਾਕਮਾਲ ਹੈ। ਸੋ ਕਿਸਾਨਾਂ ਦੇ ਲਈ, ਕਿਸਾਨ ਜਿਨ੍ਹਾਂ ਨੇ ਵਿਚਾਰਿਆਂ ਦੇ ਬਿਜਲੀ ਬੰਦ ਹੀ ਰਹਿੰਦੀ ਸੀ, ਕਦੀ ਰਾਤ ਨੂੰ ਪਾਣੀ ਲਾਣਾ, ਕਦੀ ਦਿਨ ਨੂੰ ਪਾਣੀ ਲਾਣਾ, ਚਾਰ ਚਾਰ ਘੰਟੇ ਬਿਜਲੀ ਦਾ ਆਉਣਾ। ਸੋ ਉੱਥੇ ਜਿਹੜੀ ਬਿਜਲੀ ਹੈ ਲਗਾਤਾਰ, ਮਤਲਬ ਈਵਨ ਚੌਵੀ ਘੰਟੇ ਤੱਕ ਕਈ ਜਗ੍ਹਾ ਆ ਰਹੀ ਹੈ ਔਰ ਟੇਲ ਐਂਡ ਤੱਕ ਪਾਣੀ ਪਹੁੰਚਾ ਦੇਣਾ, ਕਿਸਾਨਾਂ ਨੂੰ ਵੱਡੀਆਂ ਰਾਹਤਾਂ ਜਿਹੜੀਆਂ ਇਹ ਨੇ, ਕਿਸਾਨ ਵੀ ਖੁਸ਼ ਨੇ, ਜਵਾਨ ਵੀ ਖੁਸ਼ ਨੇ, ਹਰ ਇੱਕ ਵਰਗ ਨੂੰ ਜਿਹੜੀ ਹੈ ਉਹ ਰਾਹਤ ਮਿਲੀ ਹੈ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਉਪਲਬਧੀ ਹੈ।
ਜੀ, ਹੁਸ਼ਿਆਰਪੁਰ ਦੀ ਕਾਂਗਰਸ ਦੀ ਜੋ ਲੀਡਰਸ਼ਿਪ ਹੈ, ਤੁਹਾਡੇ ਜਾਣ ਤੋਂ ਬਾਅਦ ਲਗਾਤਾਰ ਕਿਲੇਬੰਦੀ ਕਰਨ ਲੱਗੀ ਹੋਈ ਹੈ, ਕਿਵੇਂ ਦੇਖਦੇ ਹੋ? ਚਰਚਾ ਚੱਲ ਰਹੀ ਹੈ ਕਿ ਸ਼ਾਇਦ ਵਿਜੇ ਸਾਂਪਲਾ ਇੱਧਰ ਆ ਸਕਦੇ ਨੇ ਤੇ ਕੈਂਡੀਡੇਟ ਹੋ ਸਕਦੇ ਨੇ, ਤੇ ਬੀਜੇਪੀ ਨੇ ਆਪਣਾ ਕੈਂਡੀਡੇਟ ਅਨਾਉਂਸ ਕਰ ਦਿੱਤਾ, ਸੋਮ ਪ੍ਰਕਾਸ਼ ਉਹਨਾਂ ਦੀ ਵਾਈਫ ਮੈਦਾਨ ਦੇ ਵਿੱਚ ਨੇ। ਚੈਲੰਜ ਮੰਨਦੇ ਹੋ ਕਿਸੇ ਨੂੰ ਵੱਡਾ?
ਨਹੀਂ, ਦੇਖੋ, ਕਿਸ- ਕੋਈ ਚੈਲੰਜ ਨਹੀਂ, ਕਿਉਂਕਿ ਜੇ ਆਪਾਂ ਅ, ਜਿਹੜੇ ਮੌਜੂਦਾ ਮੰਤਰੀ ਜਿਹੜੇ ਮੌਜੂਦਾ ਮੰਤਰੀ ਵੀ ਰਹੇ ਤੇ ਐਮਪੀ ਵੀ ਰਹੇ ਆ, ਅ, ਉਹ ਤਾਂ ਨਾ ਤਾਂ ਉਹ ਨਜ਼ਰ ਆਏ ਕਦੀ ਤੇ ਨਾ ਉਹਨਾਂ ਦੇ ਕੰਮ ਨਜ਼ਰ ਆਏ ਪੰਜ ਸਾਲ ਦੇ ਵਿੱਚ। ਸੋ ਜੇਕਰ ਕਿਸੇ ਹੋਰ ਨੂੰ ਵੀ ਟਿਕਟ ਦੇ ਦੇਵੇ ਭਾਜਪਾ ਤੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਔਰ ਦੂਸਰਾ, ਕੋਈ ਕਿੱਥੋਂ ਆਉਂਦਾ, ਹਰ ਇੱਕ ਨੇ ਉਮੀਦਵਾਰ ਤਾਂ ਉਤਾਰਨਾ ਹੀ ਹੈ। ਸੋ ਉਮੀਦਵਾਰ ਜਿਹੜਾ ਵੀ ਮਰਜ਼ੀ ਆਵੇ, ਕਿਉਂਕਿ ਆਮ ਆਦਮੀ ਪਾਰਟੀ ਦੀ ਜੋ ਸੋਚ ਹੈ, ਜੋ ਕੰਮ ਹੈ, ਲੋਕ ਉਸ ਨੂੰ ਦੁਬਾਰਾ ਜਿਹੜੀ ਦੁਹਰਾਣਗੇ। ਸੋ ਤੇਰਾਂ ਜ਼ੀਰੋ ਦੇ ਨਾਲ ਜਿੱਤ ਜਿਹੜੀ, ਵੱਡੀ ਜਿੱਤ ਜਿਹੜੀ ਹੈ, ਉਹ ਦਰਜ ਕਰਾਂਗੇ। ਬਾਕੀ ਅ, ਭਾਜਪਾ ਦੇ ਤੇ ਅਕਾਲੀ ਦਲ ਦੇ ਖਿਲਾਫ ਲੋਕਾਂ ਨੇ ਪਹਿਲਾਂ ਵੀ ਦੋ ਹਜ਼ਾਰ ਬਾਈ ਚ ਵੀ ਫਤਵਾ ਦਿੱਤਾ, ਬੜੇ ਬੜੇ ਜਿਹੜੇ ਕਿਲੇ ਸੀ ਉਹ ਢਾਹ ਦਿੱਤੇ ਆ। ਸੋ ਹੁਣ ਤੇ ਭਾਜਪਾ ਅਕਾਲੀ ਦਲ ਵੈਸੇ ਵਿਚਾਰੇ ਇਕੱਲੇ ਇਕੱਲੇ ਲੜ ਰਹੇ ਆ। ਸੋ ਖੇਰੂ ਖੇਰੂ ਹੋ ਚੁੱਕੇ, ਜਿਹੜੇ ਆਪਣੇ ਆਪ ਨੂੰ ਸਮਝਦੇ ਕਿ ਸਾਡਾ ਗੜ੍ਹ ਆ, ਉਹ ਜਿਹੜੀਆਂ ਉਹ ਜੜ੍ਹਾਂ ਤੋਂ ਖੇਰੂ ਖੇਰੂ ਹੋ ਚੁੱਕੇ ਆ। ਸੋ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਸ ਦੇ ਕੋਲ ਵੀ ਕੋਈ ਉਮੀਦਵਾਰ ਨਹੀਂ ਹੈ। ਸੋ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਬਹੁਤ ਵੱਡੇ ਫਰਕ ਦੇ ਨਾਲ ਜਿਹੜੀ ਹੈ ਉਹ ਹੁਸ਼ਿਆਰਪੁਰ ਤੋਂ ਕੀ ਪੂਰੇ ਪੰਜਾਬ ਤੋਂ ਤੇਰਾਂ ਜ਼ੀਰੋ ਫਰਕ ਦੇ ਨਾਲ ਜਿੱਤੇਗੀ।
ਹੂੰ ਕੋਈ ਹੁਸ਼ਿਆਰਪੁਰ ਦੇ ਮੁੱਦੇ ਜਿਹੜੇ ਹਨ, ਉਹ ਤੁਸੀਂ ਪ੍ਰਾਇਓਰਟੀ ਤੇ ਰੱਖੇ ਨੇ ਕਿ ਜੇਕਰ ਤੁਸੀਂ ਲੋਕ ਸਭਾ ਪਹੁੰਚਦੇ ਹੋ ਤੇ ਪਹਿਲ ਦੇ ਆਧਾਰ ਤੇ ਇਹ ਕੰਮ ਕਰਵਾਉਣੇ ਨੇ?
ਹੁਸ਼ਿਆਰਪੁਰ ਦੇਖੋ ਜੀ, ਬਹੁਤ ਖੂਬਸੂਰਤ ਸ਼ਹਿਰ ਹੈ।
ਹੂੰ
ਬਹੁਤ ਮੰਤਰੀ ਵੀ ਰਹੇ ਆ, ਸਾਬਕਾ ਮੰਤਰੀ ਰਹੇ, ਐਮਪੀ ਰਹੇ ਆ, ਪਰ ਇਹ ਵੀ ਹੁਸ਼ਿਆਰਪੁਰ ਦਾ ਕੁਝ ਹੋ ਨਹੀਂ ਸਕਿਆ।
ਹੂੰ
ਸੋ ਮੇਰਾ ਇਹ ਸੋਚ ਹੈ ਕਿ ਵਾਹਿਗੁਰੂ ਨੇ ਕਿਰਪਾ ਕੀਤੀ, ਲੋਕਾਂ ਨੇ ਜਦੋਂ ਮੈਂਡੇਟ ਦਿੱਤਾ ਤੇ ਉੱਥੇ ਜਾ ਕੇ ਅਸੀਂ ਸਭ ਤੋਂ ਪਹਿਲਾਂ ਤਾਂ ਹੈਲਥ ਸੈਕਟਰ ਤੇ ਮੇਰੀ ਕੋਸ਼ਿਸ਼ ਰਹੇਗੀ ਹੈਲਥ ਤੇ ਜ਼ਿਆਦਾ ਤੋਂ ਜ਼ਿਆਦਾ ਕੰਮ ਕੀਤਾ ਜਾਵੇ।
ਹੂੰ
ਖਾਸ ਤੌਰ ਤੇ ਪਿਛਲੇ ਕਈ ਦਹਾਕਿਆਂ ਤੋਂ medical college and cancer hospital ਜਿਹੜਾ ਬਹੁਤ ਦੇਰ ਤੋਂ ਪੈਂਡਿੰਗ ਆ ਰਿਹਾ, ਉਹਨੂੰ ਬਣਾਵਾਂਗੇ।
ਹੂੰ ਹੂੰ ਹੂੰ
ਲੋਕਾਂ ਨੂੰ ਲੋਕਾਂ ਦੇ ਸਿਹਤ ਸਹੂਲਤਾਂ ਜਿਹੜੀਆਂ ਸਿਹਤ ਸਹੂਲਤਾਂ ਵੱਡੇ ਪੱਧਰ ਤੇ ਦੇਵਾਂਗੇ। ਪੀਜੀਆਈ ਵਰਗਾ ਸੈਟੇਲਾਈਟ ਸੈਂਟਰ ਵੀ ਜ਼ਰੂਰ ਲੈ ਕੇ ਆਵਾਂਗੇ ਤਾਂ ਕਿ ਲੋਕਾਂ ਨੂੰ ਪੀਜੀਆਈ ਦੇ ਲੈਵਲ ਦੀਆਂ ਜਿਹੜੀਆਂ ਸਹੂਲਤਾਂ ਮਿਲਣ।
ਹੂੰ ਹੂੰ
ਔਰ ਬਾਕੀ ਇਸ ਤੋਂ ਇਲਾਵਾ ਜਿਹੜੇ ਹੈ ਰੁਜ਼ਗਾਰ ਦੇ ਜਿਹੜੇ ਮੌਕੇ ਹੈ, ਉਹ ਪੈਦਾ ਕੀਤੇ ਜਾਣਗੇ।
ਹੂੰ
ਰੇਲ ਕੋਚ ਫੈਕਟਰੀ ਵਰਗੀ ਵੱਡੀ ਫੈਕਟਰੀ ਇੰਡਸਟਰੀ ਲੈ ਕੇ ਆਉਣਾ, ਉਹ ਮੇਰਾ ਮਿਸ਼ਨ ਰਹੇਗਾ।
ਹੂੰ ਹੂੰ
ਔਰ ਤੀਸਰਾ, ਹੁਸ਼ਿਆਰਪੁਰ ਨੂੰ ਟੂਰਿਸਟ ਹੱਬ ਦੇ ਤੌਰ ਤੇ, ਕਿਉਂਕਿ ਸਾਡੇ ਪਹਾੜ ਨੇ, ਪਹਾੜਾਂ ਦੇ ਵਿੱਚ ਹੁਸ਼ਿਆਰਪੁਰ ਵਸਿਆ ਹੋਇਆ, ਸੋ ਉਹਨੂੰ ਟੂਰਿਸਟ ਹੱਬ ਦੇ ਤੌਰ ਤੇ ਇੱਕ ਰੈਵਨਿਊ ਸੋਰਸ ਜਿਹੜਾ ਜਨਰੇਟ ਹੋਵੇ ਤਾਂ ਕਿ ਹੁਸ਼ਿਆਰਪੁਰ ਦਾ ਸੈਲਫ ਸਫੀਸ਼ੀਐਂਟ ਹੋਵੇ, ਉਹਦਾ ਵਿਕਾਸ ਹੋਵੇ।
ਹੂੰ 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 ਹੂੰ
ਔਰ ਇਸੇ ਤਰ੍ਹਾਂ ਰੋਡ ਕਨੈਕਟੀਵਿਟੀ ਹੋ ਗਈ ਜਾਂ ਰੇਲ ਲਿੰਕ ਕਨੈਕਟੀਵਿਟੀ, ਉਹਨੂੰ ਬੈਸਟ ਕਰਨਾ, ਕਿਉਂਕਿ ਬਹੁਤ ਦੇਰ ਤੋਂ ਇਹ ਸਾਰੇ ਇਸ਼ੂਜ਼ ਪੈਂਡਿੰਗ ਨੇ।
ਹੂੰ
ਇਹ ਮੇਰਾ ਮਿਸ਼ਨ ਰਹੇਗਾ। ਸੋਚ
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪੰਜਾਬ ਸਰਕਾਰ ਦੀਆਂ ਦੋ ਸਾਲਾਂ ਦੇ ਵਿੱਚ ਨੀਤੀਆਂ ਰਹੀਆਂ ਨੇ, ਕਾਰਗੁਜ਼ਾਰੀ ਰਹੀ ਹੈ, ਉਸ ਨੂੰ ਲੈ ਕੇ ਹੀ ਇਹ ਲੋਕਾਂ ਦੇ ਵਿੱਚ ਜਾ ਰਹੇ ਹਨ। ਜ਼ੀਰਕਪੁਰ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਭੂਸ਼ਣ ਦੇ ਨਾਲ jagbani ਲਈ ਵਰੁਣ ਭੱਟ।